ਪੰਜਾਬ ਪੁਲਿਸ ਦੇ ਆਈਜੀ ਪਰਮਰਾਜ ਸਿੰਘ ਉਮਰਾਨੰਗਲ ਵੱਲੋਂ ਹਰ ਸਾਲ ਦੀ ਤਰ੍ਹਾਂ ਬੀਤੇ ਦਿਨੀ ਵੀ ਮੇਲਾ ਉਮਰਾਨੰਗਲ ਕਰਵਾਇਆ ਗਿਆ, ਜਿੱਥੇ ਸਟੇਜ ਤੇ ਐਂਕਰ ਬਲਜੀਤ ਕੌਰ ਜੋਹਲ ਤੇ ਅਦਾਕਾਰ ਹੌਬੀ ਧਾਲੀਵਾਲ ਵਿਚਾਲੇ ਤਲਖੀ ਦੇਖਣ ਨੂੰ ਮਿਲੀ। ਦੱਸ ਦਈਏ ਕਿ ਐਂਕਰ ਵੱਲੋਂ ਹੌਬੀ ਧਾਲੀਵਾਲ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਨਾਲ ਹੀ ਹੌਬੀ ਧਾਲੀਵਾਲ ਨੇ ਵੀ ਕੁੜੀ ਦੇ ਸਟੇਜ ਤੋਂ ਜਾਣ ਪਿੱਛੋਂ ਉਸ ਦਾ ਤਿੱਖਾ ਜਵਾਬ ਦਿੱਤਾ। ਦੱਸ ਦਈਏ ਕਿ ਐਂਕਰ ਨੇ ਕਿਹਾ ਕਿ ਭਾਵੇਂ ਤੁਸੀਂ ਲੱਖਾਂ ਫਿਲਮਾਂ ਕਰ ਲਓ, ਜਦੋਂ ਤੱਕ ਤੁਸੀਂ ਕਿਸੇ ਔਰਤ, ਕੁੜੀ ਜਾਂ ਧੀ ਭੈਣ ਦੀ ਇੱਜ਼ਤ ਕਰਨਾ ਨਹੀਂ ਸਿੱਖਦੇ ਤਾਂ ਤੁਸੀਂ ਕਲਾਕਾਰ ਕਹਾਉਣ ਦੇ ਲਾਇਕ ਨਹੀਂ ਹੋ। ਅੱਗੇ ਉਸਨੇ ਬੋਲਦੇ ਕਿਹਾ ਕਿ ਮੇਰਾ ਅਖੀਰਲਾ ਮੇਲਾ ਹੋਵੇਗਾ, ਮੈਂ ਅੱਗੇ ਤੋਂ ਨਹੀਂ ਆਵਾਂਗੀ ਤੇ ਇਸ ਦਾ ਕਾਰਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਇਹ ਮੇਰੀ ਹਰ ਗੱਲ 'ਚ ਨੁਕਸ ਕੱਢ ਰਹੇ ਨੇ। ਉਧਰ ਹੌਬੀ ਧਾਲੀਵਾਲ ਦੀ ਵੀ ਇੱਕ ਵੀਡੀਓ ਸਾਹਮਣੇ ਆਈ, ਜਿਸ ਤੋਂ ਕਹਿੰਦੇ ਸੁਣਾਈ ਦੇ ਰਹੇ ਨੇ ਕਿ ਸਾਡਾ ਮੇਲਾ ਹੈ, ਅਸੀਂ ਇੱਕ ਆਪਣੀ ਐਂਕਰ ਨੂੰ ਬੁਲਾਇਆ, ਉਹਨੂੰ ਮੇਰਾ ਬੋਲਣਾ ਚੰਗਾ ਨਹੀਂ ਲੱਗਿਆ ਤੇ ਹੋ ਸਕਦਾ ਹੈ ਮੈਨੂੰ ਵੀ ਕਿਸੇ ਦਾ ਬੋਲਣਾ ਚੰਗਾ ਨਾ ਲੱਗਿਆ ਹੋਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਯਾਨੀ ਕਿ ਲੋਕ ਮੇਰੇ ਨਾਲ ਨੇ ਤਾਂ ਮੈਨੂੰ ਕਿਸੇ ਦੀ ਪਰਵਾਹ ਨਹੀਂ।
ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾਨੰਗਲ ਦਾ।
ਨਹੀਂ, ਹੁਣ ਰਹਿਣ ਹੀ ਦਿਓ।